ਅੱਜ ਮੇਰੇ ਕੋਲ ਇਹ ਰਿਪੋਰਟ ਆਖੋ ਤੇ ਅਪਰੇਸ਼ਨ ਦੇ ਤਾਏ ਕਿ ਕਿਹਜਾਰੇ ਕੀ ਮਸਲਾ ਹੈ ਆ ਇਹ ਪੰਜਾਬ ਸਰਕਾਰ ਵੱਲੋਂ ਡਰੱਗਸ ਦੇ ਖਿਲਾਫ ਜੋ ਮੁਹਿੰਮ ਚਲਾਈ ਜਾ ਰਹੀ ਆ ਸਾਰੇ ਪੰਜਾਬ ਦੇ ਵਿੱਚ ਇਹ ਉਸ ਦਾ ਹੀ ਹਿੱਸਾ ਆ ਆ ਇਸ ਆਪਰੇਸ਼ਨ ਨੂੰ ਅਸੀਂ ਕੋਡ ਨੇਮ ਦਿੱਤਾ ਹੋਇਆ ਆ ਔਰ ਸਾਰੇ ਜਿੰਨੇ ਡਰੱਗ ਸਪੌਟਸ ਆਗੇ ਨੇ ਉੱਥੇ ਅਸੀਂ ਲਾਰਜ ਸਕੇਲ ਤੇ ਮੈਨਪਾਰ ਇਨਵੋਲ ਕਰਕੇ ਸਰਚਸ ਕਰਾਉਣੀਆਂ ਹੈਗੇ ਨੇ ਜਿਹੜੇ ਡਰੱਗ ਹੌਟਸਪੌਟਸ ਆ ਮੁਕਸਰ ਦੇ ਵਿੱਚ ਲਗਭਗ 550 ਮੈਨਪਾਵਰ ਇਨਵੋਲ ਕਰਕੇ ਸਾਰੇ ਅਫਸਰ 10 ਜਗ੍ਹਾ ਪੂਰੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦਾ ਅਭਿਆਨ ਚਲਾਇਆ ਜਾ ਰਿਹਾ ਹੈ ਔਰ ਪਹਿਲਾਂ ਤੋਂ ਆਇਡੈਂਟੀਫਾਈਡ ਪਲੇਸਸ ਆਇਡੈਂਟੀਫਾਈਡ ਪਰਸਨਸ ਤੇ ਵਿਦਨ ਐਲੀਮੈਂਟ ਆਫ ਸਰਪ੍ਰਾਈਜ਼ ਰੇਡਸ ਕੀਤੇ ਜਾ ਰਹੇ ਆ ਤਾਂ ਕਿ ਡਰੱਗਸ ਦੀ ਸਪਲਾਈ ਨੂੰ ਕੱਟੇ ਕੀਤਾ ਜਾਵੇ ਔਰ ਜਿਹੜੇ ਬੰਦੇ ਇਸ ਤਰ੍ਹਾਂ ਦੇ ਕ੍ਰਾਈਮ ਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲ ਹੋਏ ਆ ਉਨ੍ਹਾਂ ਨੂੰ ਰੋਕਿਆ ਜਾਵੇ ਨਾਥ ਫਾਈ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅੱਜ ਕੋਈ ਰਿਕਵਰੀ ਕਿਸੇ ਤਰ੍ਹਾਂ ਦੀ ਅਖਬਰੀਆਂ ਕੁਝ ਹੋਈਆਂ ਹੈਗੀਆਂ ਨਹੀਂ ਡਿਟੇਲਸ ਬਾਅਦ ਚ ਐਸਐਸਪੀ ਸਾਹਿਬ ਡਾਇਬਲਿਸ਼ ਕਰਨਗੇ ਕਾਫੀ ਜਗ੍ਹਾ ਤੇ ਕਾਫੀ ਸਾਰੀਆਂ ਰਿਕਵਰੀਆਂ ਹੋਈਆਂ ਆ ਔਰ ਕਾਫੀ ਪ੍ਰਭਾਵਸ਼ਾਲੀ ਰਿਕਵਰੀਆਂ ਹੋਈਆਂ ਆ ਔਰ ਸਾਢੇ 550 ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਚੈਨਾਤ ਕਿਤੇ ਗਏ ਆ ਮਲੂਠ ਦੇ ਵਿੱਚ ਗਿੱਦੜਵਾ ਦੇ ਵਿੱਚ ਮੁਕਸਰ ਦੇ ਵਿੱਚ ਔਰ ਬਾਕੀ ਹੋਰ ਪਿੰਡਾਂ ਦੇ ਵਿੱਚ ਵੀ 10 ਜਗ੍ਹਾ ਤੇ ਇਹ ਆਬਿਆਨ ਚਲਾਇਆ ਜਾ ਰਿਹਾ ਹੈ ਔਰ ਇਸ ਵਾਸਤੇ ਪਹਿਲਾਂ ਪਲੈਨਿੰਗ ਕੀਤੀ ਗਈ ਔਰ ਸਾਰੀ ਦੀ ਸਾਰੀ ਤਿਆਰੀ ਨਾਲ ਅਸੀਂ ਇਹ ਕਰ ਰਹੇ ਹਾਂ ਔਰ ਇਸ ਦਾ ਮਕਸਦ ਇਹ ਹੀ ਹੈ ਕਿ ਕੁਛ ਨੁਕਸ ਪ੍ਰਾਪਤੀਆਂ ਹਾਸਲ ਹੋਣ ਲੀਗਲ ਐਕਸ਼ਨ ਹੋਵੇ ਔਰ ਲੋਕਾਂ ਦੇ ਵਿੱਚ ਡੈਟਰੈਂਸ ਕ੍ਰੀਏਟ ਹੋਵੇ ਜਿਹੜੇ ਇਸ ਤਰ੍ਹਾਂ ਦਾ ਧੰਦੇ ਦੇ ਵਿੱਚ ਮਿਲਵਲ ਸਕੇ ਆ ਮੈਂ ਦੱਸਿਆ ਤੁਹਾਨੂੰ ਗਿੱਦੜਵਾਇ ਕਿਥੀ ਜਾ ਰਹੀ ਹੈ ਮਕਸਰ ਦੇ ਵਿੱਚ ਅਸੀਂ 3-4 ਆਇਡੈਂਟੀਫਾਈ ਕੀਤੀਆਂ ਹਨ ਇੱਕ ਤੇ ਇਹ ਕੋਟਲੀ ਰੋਡ ਹੈਗੀ ਆ ਇੱਕ ਆਦਰਸ਼ ਨਗਰ ਹੈਗਾ ਇਸ ਤਰ੍ਹਾਂ ਕਰਕੇ ਇਹ ਪੰਜ ਛੇ ਜਗ੍ਹਾ ਤੇ ਅਸੀਂ ਲਗਾਤਾਰ ਇਹ ਕੰਮ ਕਰ ਰਹੇ ਜਿਹੜੇ ਨਸ਼ੇ ਦੇ ਸਦਾਗਰ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਅਗਲੇ ਦਿਨ ਅੱਜ ਰੇਡ ਹੋਣੀ ਹੈ ਕਿ ਕਿਤੇ ਨਾ ਕਿਤੇ ਨੂੰ ਕੀ ਲੱਗਦਾ ਕਮੀ ਕਿੱਥੇ ਆ ਇਹ ਪਾ ਪਾ ਤੇ ਲੰਗੰਡੀ ਗੱਲ ਜਿਹੜੀ ਹੈਗੀ ਆ ਉਸ ਨੂੰ ਵੀ ਰੋਕਣ ਵਾਸਤੇ ਅਸੀਂ ਮਈਜ਼ ਲੈਨੇ ਆ देयर इज आल्सो ट्रायंगल ਫੈਕਟ ਬਟ ਇਲੀਮੈਂਟ ਆਫ ਸਰਪ੍ਰਾਈਜ਼ ਨਾਲ ਪਲੇਨ ਕਲੋਸਵੇ ਵਿੱਚ ਉਹਨਾਂ ਤੇ ਲਗਾਤਾਰ ਦਬਿਸ਼ ਦੇਣੀ ਉਹਨਾਂ ਤੇ ਪ੍ਰੈਸ਼ਰ ਬਣਾਈ ਰੱਖਣਾ ਇਹ ਵੀ ਆਪਰੇਸ਼ਨ ਸਾਡੇ ਜਿਹੜੇ ਕਵੋਟ ਆਪਰੇਸ਼ਨਸ ਹੈ ਉਹ ਲਗਾਤਾਰ ਚੱਲਦੇ ਰਹਿੰਦੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਸਰਚਪਿਆ ਇਹ ਸਵੇਰੇ 8 ਵਜੇ ਦਾ ਅਭਿਆਨ ਸ਼ੁਰੂ ਹੋਇਆ ਹੈ ਔਰ 2 ਵਜੇ ਤੱਕ ਇਹ ਅਭਿਆਨ ਚੱਲੇਗਾ ਔਰ ਇਹ ਸਿਰਫ ਮੁਕਸਰ ਜ਼ਿਲ੍ਹੇ ਚ ਨਹੀਂ ਸਾਰੀ ਫਰੀਦਕੋਟ ਰੇਂਜ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਇਹ ਅਭਿਆਨ ਹੈ ਆ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨਾਲ ਇੱਕੋ ਸਮੇਂ ਚਲਾਈ ਜਾ ਰਹੀ ਹੈ। ਅਕਸਰ ਸ਼ਾਇਦ ਕਿ ਨਸ਼ਾ ਖਤਮ ਹੋ ਰਿਹਾ ਪਰ ਪਿੰਡਾਂ 'ਚ ਨਹੀਂ ਖਤਮ ਹੋ ਰਿਹਾ ਕੀ ਕਾਰਨ ਤੁਹਾਨੂੰ ਪਿੰਡਾਂ ਦੇ ਵਿੱਚ ਵੀ ਅੱਗੇ ਨਾਲੋਂ ਬਹੁਤ ਫਰਕ ਹੈ। ਜਿੱਥੇ ਕਿਤੇ ਵੀ ਸਾਨੂੰ ਪਤਾ ਲੱਗਦਾ ਆ ਅਸੀਂ ਹੁਣ ਆਪਣੇ ਨੰਬਰ ਵੀ ਲੋਕਾਂ ਨੂੰ ਦਿੱਤੇ ਹੋਏ ਆ ਸਾਡੇ ਸੀਕ੍ਰੀਟ ਰਿਸੋਰਸਸ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਲੋਕਾਂ ਤੋਂ ਵਤਨਾ ਇਕੱਠੀ ਕਰ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਅਨਸ਼ੋਰ ਕਰਾਂਗੇ ਕਿ ਜਿੱਥੇ ਕਿਤੇ ਵੀ ਕੋਈ ਨਸ਼ੇ ਦੀ ਵਿਕਰੀ ਪੈਡਲਿੰਗ ਲੈਵਲ ਤੇ ਹੋ ਰਹੀ ਆ ਜਾਂ ਲਾਰਜ ਸਕੇਲ ਤੇ ਹੋ ਰਹੀ ਆ ਉਥੇ ਸਟਰੋਂਗ ਲੀਗਲ ਐਕਸ਼ਨ ਲਿਆ ਜਾਵੇ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾਣ ਔਰ ਕਿਸੇ ਨੂੰ ਵੀ ਨਰਗ ਦੇ ਧੰਦੇ ਤੋਂ ਫਾਇਦਾ ਉਠਾ ਕੇ ਆਪਣੇ ਲਾਈਫ ਸਟਾਈਲ ਦੇ ਵਿੱਚ ਇੰਪਰੂਵਮੈਂਟ ਨਾ ਹੋਣ ਕਰਨ ਦੇ ਦੱਪੇ ਜਾਵੇ ਔਰ ਸਾਰੇ ਲੋਕਾਂ ਨੂੰ ਵਾਲੇ ਦੁਆਰੇ ਪਤਾ ਹੋਵੇ ਕਿ ਜਿਹੜਾ ਵੀ ਨਸ਼ੇ ਦਾ ਧੰਦਾ ਕਰਦਾ ਆ ਉਸ ਦਾ ਅਖੀਰ ਕੀ ਹਸ਼ਰ ਹੁੰਦਾ ਹੈ ਉਸ ਲਈ ਬਣਾਈਆਂ ਜਾਂ ਜਾਇਦਾਦਾਂ ਦਾ ਕੀ ਬਣਦਾ ਹੈ ਅਸੀਂ ਬਹੁਤ ਸਾਰੀਆਂ ਪ੍ਰਾਪਰਟੀਆਂ ਵੀ ਡਰੱਗ ਸਮਗਲਰਜ਼ ਦੀਆਂ ਅਟੈਚ ਕਰਵਾਈਆਂ ਆ ਔਰ ਇਹ 3 ਕਰੋੜ ਰੁਪਏ ਦੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੇ ਨੇ ਮੁਕਸਰ ਜ਼ਿਲ੍ਹੇ ਦੇ ਵਿੱਚ ਇਕੱਲੇ ਚ ਜ਼ਬਤ ਕਰਵਾਈਆਂ ਗਈਆਂ ਆ ਔਰ ਇਹ ਪ੍ਰਕਿਰਿਆ ਲਗਾਤਾਰ ਅੱਗੇ ਵੀ ਜਾਰੀ ਰਹੇਗੀ ਰੋਡ 'ਤੇ ਬੜੀ ਵੱਡੀ ਕਾਰਵਾਈ ਕੀਤੀ ਗਈ ਹੈ ਪਟੂਰੇ ਵਾਲੇ ਕੋਲੋਂ ਜਿਹੜੀ ਨਸ਼ਾ ਮਿਲਿਆ ਕਿ ਮੁਕਸਰ ਵਿੱਚ ਵੀ ਇਸ ਤਰ੍ਹਾਂ ਹੋ ਸਕਦਾ ਕਿ ਰੇੜੀਆਂ ਦੀ ਕੋਈ ਚੈਕਿੰਗ ਕੀਤੀ ਜਾਵੇ ਹਾਂ ਬਿਲਕੁਲ ਅਸੀਂ ਇਸ ਪਾਸੇ ਵੀ ਤਵੱਜੋ ਦੇ ਰਹੇ ਹਾਂ ਔਰ ਮੁਕਸਰ ਦੇ ਵਿੱਚ ਵੀ ਔਰ ਹੋਰ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਜਿੱਥੇ ਪੁਆਇੰਟ ਆਫ ਸੇਲ ਜਿੱਥੇ ਵਿਕਰੀ ਹੁੰਦੀ ਆ ਉੱਥੇ ਅਸੀਂ ਕਨਸੈਂਟਰੇਟ ਕਰ ਰਹੇ ਹਾਂ ਇਸ ਤੋਂ ਇਲਾਵਾ ਸਿੰਥੈਟਿਕ ਡਰੱਗਸ ਕੈਮਿਸਾ ਉਹਨਾਂ ਤੇ ਵੀ ਸਾਡਾ ਧਿਆਨ ਕੇਂਦਰਿਤ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਤੇ ਵੀ ਜਿੱਥੇ ਕਿਤੇ ਵੀ ਕੋਈ ਵਾਇਓਲੇਸ਼ਨ ਹੋ ਰਹੀ ਹੋਏਗੀ ਜਿੱਥੇ ਕਿਤੇ ਵੀ ਕੋਈ ਡਰੱਗ ਫੈਲਡਿੰਗ ਹੋ ਰਹੀ ਹੋਏਗੀ ਉੱਥੇ ਅਸੀਂ ਕਾਰਵਾਈ ਕਰਾਂਗੇ ਆਮ ਜਨਤਾ ਨੂੰ ਕੀ ਸੁਨੇਹਾ ਦੇਵੋਗੇ ਆਮ ਜਨਤਾ ਨੂੰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਨਸ਼ਿਆਂ ਨੂੰ ਖਤਮ ਕਰਨ ਲਈ ਵਚਨਬੱਧ ਹੈ। ਬਿਨਾਂ ਕਿਸੇ ਝਿਜਕ ਦੇ ਜਿੱਥੇ ਕਿਤੇ ਵੀ ਕੋਈ ਨਸ਼ੇ ਦੀ ਸੇਲ ਸੰਬੰਧੀ ਕੋਈ ਵੀ ਗੱਲ ਉਹਨਾਂ ਦੇ ਧਿਆਨ ਵਿੱਚ ਆਉਂਦੀ ਹੈ ਉਹ ਸਾਡੇ ਨਾਲ ਸਾਂਝੀ ਕਰਨ। ਉਹਨਾਂ ਦੀ ਪਹਿਚਾਣ ਨਸ਼ਰ ਨਹੀਂ ਕੀਤੀ ਜਾਏਗੀ, ਜ਼ਾਰ ਨਹੀਂ ਕੀਤੀ ਜਾਏਗੀ। ਔਰ ਉਹਨਾਂ ਵੱਲੋਂ ਦੱਸੀ ਗਈ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸਟਰੋਂਗ ਲੀਗਲ ਐਕਸ਼ਨ ਲੈ ਕੇ ਜਿੱਥੇ ਕਿਤੇ ਵੀ ਨਸ਼ਾ ਵਿਕਰੀ ਦੀ ਕੋਈ ਵੀ ਗਤੀਵਿਧੀ ਚੱਲ ਰਹੀ ਆ ਉਸ ਨੂੰ ਨਿਕੇਲ ਪਾਵਾਂਗੇ